ਗੁਰਦੁਆਰਾ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ, ਪਿੰਡ ਮੋਹਾਲੀ, ਅੱਜ ਖਾਲਸਾ ਸਾਜਨਾ ਦਿਵਸ ਦੇ ਦਿਹਾੜੇ ਤੇ ਨਿਸ਼ਾਨ ਸਾਹਿਬ ਦੇ ਬਸਤਰ ਬਦਲਣ ਦੀ ਸੇਵਾ ਕੀਤੀ ਜਾ ਰਹੀ ਹੈ। ਹਾਈਡ੍ਰੋਲਿਕ ਸਿਸਟਮ ਨਾਲ ਬਣਿਆ ਹੋਇਆ ਇਹ ਨਿਸ਼ਾਨ ਸਾਹਿਬ ਜਿਹੜਾ ਸਥਾਪਿਤ ਕੀਤਾ ਜਾ ਰਿਹਾ ਵਸਤਰ ਬਦਲਣ ਤੋਂ ਬਾਅਦ, ਖਾਲਸੇ ਦੀ ਚੜ੍ਹਦੀ ਕਲਾ ਦੀ ਨਿਸ਼ਾਨੀ, ਪੰਥ ਦੀ, ਕੌਮ ਦੀ ਚੜ੍ਹਦੀ ਕਲਾ ਦੀ ਨਿਸ਼ਾਨੀ। ਅੱਸੀ ਫੁੱਟ ਦੇ ਤਕਰੀਬਨ, ਐਗਜ਼ੈਕਟ ਉਨਾਸੀ ਫੁੱਟ ਦਾ ਇਹ ਨਿਸ਼ਾਨ ਸਾਹਿਬ ਹੈਗਾ। ਇੱਕੀ ਫੁੱਟ ਹੇਠਾਂ, ਉਸ ਤੋਂ ਉੱਪਰ ਅਠਵੰਜਾ ਫੁੱਟ ਉੱਪਰ, ਔਰ ਜੈਕਾਰੇ ਜਿਹੜੇ ਖਾਲਸੇ ਦੇ ਲੱਗ ਰਹੇ ਨੇ, ਨਜ਼ਰ ਆ ਰਹੇ ਨੇ। ਇਹ ਸੰਗਤ ਜਿਨ੍ਹਾਂ ਨੇ ਸੇਵਾ ਕੀਤੀ ਬਸਤਰ ਬਦਲਣ ਦੀ, ਉਨਾਸੀ ਫੁੱਟ ਦਾ ਇਹ ਨਿਸ਼ਾਨ ਸਾਹਿਬ ਜਿਨ੍ਹਾਂ ਦੇ ਅੱਜ ਬਸਤਰ ਬਦਲੇ ਗਏ ਨੇ। ਔਰ ਇੱਕ ਵਾਰ ਤੁਹਾਨੂੰ ਨੇੜੇ ਜਾ ਕੇ ਦਿਖਾਉਂਦੇ ਆ। ਇਹ ਹਾਈਡ੍ਰੋਲਿਕ ਸਿਸਟਮ ਮੋਟਰ, ਜਿੱਥੋਂ ਕਿ ਸਾਰਾ ਇਹ ਚੱਲਦਾ ਪਿਆ, ਸਥਾਪਿਤ ਹੋ ਰਿਹਾ। ਸਿੱਖ ਪੰਥ ਦੀ, ਖਾਲਸਾ ਕੌਮ ਦੀ ਚੜ੍ਹਦੀ ਨਿਸ਼ਾਨੀ, ਉਨਾਸੀ ਫੁੱਟ ਦਾ ਨਿਸ਼ਾਨ ਸਾਹਿਬ ਜਿਹਦਾ ਬਸਤਰ ਅੱਜ ਬਦਲੇ ਗਏ ਨੇ ਖਾਲਸਾ ਸਾਜਨਾ ਦਿਵਸ ਦੇ ਦਿਹਾੜੇ ਤੇ।
ਕਸੋ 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 ਪਹਿਲਾਂ। ਹਾਂ,
ਸੋ ਇਹ ਉਹ ਟੈਕਨੀਕ ਜਿਹਦੇ ਨਾਲ ਨਿਸ਼ਾਨ ਸਾਹਿਬ ਅੱਜ ਕੱਲ੍ਹ ਸਥਾਪਿਤ ਕੀਤੇ ਜਾਂਦੇ ਹਨ, ਹਾਈਡ੍ਰੋਲਿਕ ਸਿਸਟਮ।
ਉਹ ਤਾਂ ਕਰਿਆ ਵਾ ਯਾਰ।
ਉਨਾਸੀ ਫੁੱਟ ਦਾ ਇਹ ਨਿਸ਼ਾਨ ਸਾਹਿਬ, ਇੱਕੀ ਫੁੱਟ ਹੇਠਾਂ, ਅਠਵੰਜਾ ਫੁੱਟ ਉੱਪਰ। ਅੱਜ ਬਸਤਰ ਬਦਲੇ ਗਏ ਗੁਰਦੁਆਰਾ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ, ਨਗਰ ਪਿੰਡ ਮੋਹਾਲੀ।
ਸੋ ਨਿਸ਼ਾਨ ਸਾਹਿਬ ਦੇ ਵਸਤਰ ਚੜਾਉਣ ਤੋਂ ਬਾਅਦ ਪਾਠੀ ਸਿੰਘ ਅਰਦਾਸ ਬੇਨਤੀ ਕਰਕੇ ਇਸ ਕਾਰਜ ਨੂੰ ਸੰਪੂਰਨ ਕਰਦੇ ਹੋਏ ਇਹ ਨਿਸ਼ਾਨ ਸਾਹਿਬ ਗੁਰਦੁਆਰਾ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਨਗਰ, ਪਿੰਡ ਮੋਹਾਲੀ, ਗੁਰਦੁਆਰੇ ਦੇ ਪਾਠੀ ਸਿੰਘ ਭਾਈ ਮਿੱਠਾ ਸਿੰਘ ਜੀ ਅਰਦਾਸ ਬੇਨਤੀ ਕਰਕੇ ਇਸ ਕਾਰਜ ਦੀ ਸੰਪੂਰਨਤਾ ਕਰਦੇ ਹੋਏ ਵਾਹਿਗੁਰੂ। ਇਸ ਵਿਧੀ ਨਾਲ ਨਿਸ਼ਾਨ ਸਾਹਿਬ ਗੁਰੂ ਘਰਾਂ ਵਿੱਚ ਸਥਾਪਿਤ ਕੀਤੇ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।